ਮਾਮਲਾ ਇਹ ਮੇਰੇ ਸੀ ਨੂੰ ਮੈਂ ਮੋਟਰ ਛੱਡਣ ਵਾਸਤੇ ਭੇਜਿਆ ਸੀ, ਫੁੱਲ ਮਿੱਟੀ ਵਾਹਣ ਲਿਆ ਬਲ ਡਾਕਟਰ ਦਾ ਜੀ, ਜੈਬ ਸਿੰਘ ਦਾ ਜੀ, ਦਸ ਕਿੱਲੇ ਜੀ। ਉਹਦੇ 'ਚ ਮੋਟਰ ਛੱਡਣ ਗਿਆ ਸੀ। ਉੱਥੇ ਹੀ ਬਲਵਿੰਦਰ ਸਿੰਘ ਦੇ ਉਹਦੇ ਵੀ ਸੀਰੀ ਨੇ ਜੀ ਮੇਰੇ ਬੰਦੇ ਦੇ ਸੱਟਾਂ ਮਾਰੀਆਂ ਸੀ ਅਤੇ ਕਹੀ ਕੋਈ ਮਾਰੀ ਜੀ ਅਤੇ ਅਸੀਂ ਉਹਨਾਂ ਨੂੰ ਦਾਖਲ ਕਰਨ ਬਠਿੰਡੇ ਸਿਵਲ ਹਸਪਤਾਲ ਲਿਆਂਦਾ ਸੀ ਐਮਰਜੈਂਸੀ। ਇੱਥੇ ਜਦੋਂ ਦਾਖਲ ਕਰਾਈ ਚਾਰ ਵਜੇ, ਡਾਕਟਰ ਕਹਿੰਦਾ ਜੇ ਪਰਚਾ ਕਰਾਉਣਾ ਤਾਂ ਪੈਸੇ ਲੱਗਣਗੇ, ਊਂ ਤਾਂ ਨਹੀਂ ਮੈਂ ਕੱਟ ਕੇ ਦਿੰਦਾ। ਮੈਂ ਕਿਹਾ ਜੀ ਇੰਨੇ ਕਿੰਨੇ ਕੁ ਪੈਸੇ ਲੱਗਣਗੇ, ਗਰੀਬ ਬੰਦੇ ਹਾਂ ਜੀ। ਕਹਿੰਦਾ ਬਾਰਾਂ ਤੇਰਾਂ ਹਜ਼ਾਰ ਰੁਪਈਆ ਲੱਗੂ, ਬਾਰਾਂ ਹਜ਼ਾਰ ਰੁਪਈਆ। ਅਤੇ ਸਾਡੀ ਇਹਨੇ ਨੇ ਦਸ ਹਜ਼ਾਰ ਰੁਪਏ ਦੀ ਗੱਲ ਹੋ ਗਈ ਸਾਡੀ। ਅਸੀਂ ਕਿਹਾ ਚੱਲ ਕੋਈ ਨਹੀਂ, ਮੈਂ ਕਰਕੇ ਦੇ ਦੂੰ ਕਿਤੋਂ ਲੈ ਕੇ, ਵੀ ਸਾਡੀ ਜਿਹੜੀ ਕਾਰਵਾਈ ਬਣ ਕਰ ਦੇ। ਇਹਨੂੰ ਜੀ ਪੰਜ ਹਜ਼ਾਰ ਦਾ ਹੀ ਸ਼ਾਮ ਨੂੰ ਦੇ ਗਏ ਸੀ ਅਤੇ ਪੰਜ ਹਜ਼ਾਰ ਨੇ ਮੈਂ ਕਿਹਾ ਜੀ ਕੱਲ੍ਹ ਨੂੰ ਕਿਸੇ ਤੋਂ ਮੈਂ ਮੰਗ ਕੇ ਦੇ ਦੂੰ, ਗਰੀਬ ਬੰਦੇ ਹਾਂ ਜੀ ਅਸੀਂ, ਕਿੱਥੋਂ ਦੇਈਏ। ਅਤੇ ਕਹਿੰਦਾ ਚੰਗਾ ਮੈਂ ਦੋ ਵਜੇ ਆਊਂਗਾ, ਉਦੋਂ ਉਦੋਂ ਆ ਜੀ। ਅਸੀਂ ਫਿਰ ਮੈਂ ਜੀ ਮੈਂ ਇਹਦੇ ਵਿਜੀਲੈਂਸ ਨੂੰ ਸ਼ਿਕਾਇਤ ਕਰੀ, ਮੈਂ ਭਗਵੰਤ ਮਾਨ ਦੇ ਨੰਬਰ ਵੇਖ ਕੇ ਮੈਂ ਇਹਨੂੰ ਸ਼ਿਕਾਇਤ ਕਰੀਏ। ਫਿਰ ਮੈਂ ਵਿਜੀਲੈਂਸ ਦਾ ਉਹ ਕਹਿੰਦੇ ਆ ਜਾਂਦੇ ਅਸੀਂ। ਉਹਨਾਂ ਨੇ ਫਿਰ ਇਹਨੂੰ ਰੰਗੇ ਹੱਥੀਂ ਫੜ ਲਿਆ ਜੀ ਇੱਥੇ ਪੈਸੇ ਦਿੰਦੇ। ਮੈਂ ਪੈਸੇ ਦਿੱਤੇ ਸੀ ਪੰਜ ਹਜ਼ਾਰ ਰੁਪਈਆ ਨੇ।
ਇੱਕ ਪੇਸ਼ੈਂਟ ਐਡਮਿਟ ਕੀਤਾ ਸੀ,
ਹਾਂ ਹਾਂ ਉਹ ਨਹੀਂ ਪਤਾ।
ਪੇਸ਼ੈਂਟ ਐਡਮਿਟ ਹੋਇਆ ਸੀਗਾ। ਉਸ ਪੇਸ਼ੈਂਟ ਦੀ ਐਮ ਐਲ ਆਰ ਕੱਟਣ ਦੇ ਸੰਬੰਧ ਦੇ ਵਿੱਚ ਜਿਹੜਾ ਐਮ ਐਲ ਆਰ ਕੱਟਤੀ ਸੀਗੀ, ਉਹਦੇ 'ਚ ਤਿੰਨ ਸੌ ਤੇਈ ਚੌਵੀ ਦੇ ਵਿੱਚ ਮਤਲਬ ਕਾਰਵਾਈ ਹੋਣੀ ਸੀਗੀ, ਬਟ ਇਹਨਾਂ ਨੇ ਉਸ ਬੰਦੇ ਤੋਂ ਰਿਸ਼ਵਤ ਦੀ ਮੰਗ ਕੀਤੀ ਸੀ ਦਸ ਹਜ਼ਾਰ। ਪਹਿਲੇ ਬਾਰਾਂ ਹਜ਼ਾਰ ਦੀ ਗੱਲ ਤੈਅ ਹੋਈ ਸੀ। ਉਸ ਤੋਂ ਬਾਅਦ ਡਾਕਟਰ ਨਰਿੰਦਰ ਸਿੰਘ ਨੇ ਗੱਲ ਹੋਈ ਜਦੋਂ ਇਹਨਾਂ ਨਾਲ, ਅਤੇ ਉਸ ਦੇ ਵਿੱਚ ਇਹਨਾਂ ਨੇ ਜਿਹੜਾ ਪੈਸਾ ਪੰਜ ਹਜ਼ਾਰ ਰੁਪਇਆ ਤਾਂ ਪਹਿਲਾਂ ਲੈ ਲਿਆ ਸੀ ਉਹ ਤੋਂ ਕੱਲ੍ਹ ਪੱਚੀ ਤਰੀਕ ਨੂੰ ਜੀ, ਅਤੇ ਉਸ ਤੋਂ ਬਾਅਦ ਜਿਹੜੇ ਬਾਕੀ ਅੱਜ ਪੰਜ ਹਜ਼ਾਰ ਰੁਪਇਆ ਲੈਣਾ ਸੀਗਾ, ਉਹ ਪੰਜ ਹਜ਼ਾਰ ਲ- ਲੈਂਦੇ ਹੋਏ ਇਹਨਾਂ ਨੂੰ ਰੈੱਡ ਹੈਂਡਡ ਟਰੈਪ ਕੀਤਾ ਜੀ।
ਇਕੱਲੇ ਡਾਕਟਰ ਸਾਹਿਬ ਕਿ ਹੋਰ ਵੀ ਕੋਈ ਨਾਲ ਜੀ?
ਇਹਨਾਂ ਦੇ ਨਾਲ ਇੱਕ ਫੋਰਥ ਕਲਾਸ ਦਾ ਹੈਗਾ ਜੀ, ਇਹਨਾਂ ਦਾ ਸਵੀ ਉਹ ਹੈਗਾ ਸਫਾਈ ਕਰਮਚਾਰੀ ਹੈ, ਉਹਦੇ ਨਾਲ ਪਹਿਲਾਂ ਗੱਲ ਹੋਈ ਸੀਗੀ। ਬਾਅਦ ਦੇ ਵਿੱਚ ਪੈਸੇ ਜਿਹੜੇ ਨੇ ਉਹ ਡਾਕਟਰ ਸਾਹਿਬ ਨੇ ਖੁਦ ਫੜੇ ਨੇ।
ਗ੍ਰਿਫਤਾਰ ਦੋ ਕੀਤੇ ਕਿ ਕੀਤਾ ਜੀ?
ਦੋ ਕੀਤੇ ਨੇ ਜੀ।
ਇਹ ਸਰ ਡਾਕਟਰ ਸਾਹਿਬ, ਜਿਹੜਾ ਤੁਸੀਂ ਸਫਾਈ ਕਰਮਚਾਰੀ, ਇਹ ਵੀ ਪੱਕਾ ਮੁਲਾਜ਼ਮ ਹੈ ਜੀ ਇੱਥੇ?
ਇਹ ਪੱਕਾ ਮੁਲਾਜ਼ਮ ਹੈ ਜੀ।
ਇਹਦੇ ਥਰੂ ਡਾਕਟਰ ਸਾਹਿਬ ਨੇ ਰਿਸ਼ਵਤ ਮੰਗੀ ਸੀ?
ਤਾਂ ਇਹਦੇ ਥਰੂ ਮੰਗੀ ਸੀ ਜੀ।
ਕੀ ਨਾਮ ਹੈ ਡਾਕਟਰ ਸਾਹਿਬ ਦਾ ਜੋ ਮੈਡੀਕਲ?
ਡਾਕਟਰ ਸਾਹਿਬ ਦਾ ਕੀ ਨਾਮ ਹੈ ਜੀ?
ਨ- ਨਰਿੰਦਰ ਸਿੰਘ ਜੀ।
ਔਰ ਸਹਾਇਕ ਜਿਹੜਾ ਹੈ?
ਦੂਸਰਾ ਉਹਦਾ ਰਾਮ ਸਿੰਘ ਜੀ।
ਕਿਸ ਮਾਮਲੇ 'ਚ ਪੈਸੇ ਦੀ ਡਿਮਾਂਡ ਕੀਤੀ ਗਈ ਸੀ?
ਇਹਦਾ ਲਿਖਤ ਪੜਤ ਜਿਹੜੀ ਇਹਦੀ ਐਮ ਐਲ ਆਰ ਕੱਟੀ ਹੈਗੀ, ਐਮ ਐਲ ਆਰ ਦੇ ਵਿੱਚ ਇਹਨਾਂ ਨਾਲ ਗੱਲਬਾਤ ਕਰ ਰਹੇ ਸੀਗੇ ਵੀ ਇਸ ਕੋਈ ਸੈਕਸ਼ਨ ਵਾਧਾ ਕਰਨ ਵਾਸਤੇ ਜਾਂ ਉਹਦੀ ਤਿੰਨ ਸੌ ਛੱਬੀ ਵਾਸਤੇ ਗੱਲ ਕੀਤੀ ਸੀ ਇਹਨਾਂ ਨੇ, ਬਟ ਅਜੇ ਉਹ ਉਹ ਜੋ- ਕਿਉਂਕਿ ਉਹ ਅ, ਜਿਹੜਾ ਸੀਗਾ ਅ, ਮਦਈ ਸੀ, ਸਾਡੇ ਕੋਲ ਅਪਰੋਚ ਕੀਤਾ ਉਹਨੇ ਵੀ ਅ, ਜਿਹੜੇ ਸਾਡੇ ਐਡਮਿਟ ਕਰਕੇ ਉਹਦੇ 'ਤੇ ਸਾਡੇ ਤੋਂ ਰਿਸ਼ਵਤ ਦੀ ਡਿਮਾਂਡ ਕੀਤੀ ਜਾ ਰਹੀ ਆ। ਤਾਂ ਬਾਰਾਂ ਹਜ਼ਾਰ ਦੀ ਗੱਲ ਪਹਿਲਾਂ ਤੈਅ ਕੀਤੀ, ਬਾਅਦ ਦੇ ਵਿੱਚ ਬਾਰਾਂ ਤੋਂ ਬਾਅਦ ਦਸ ਦੇ ਉੱਤੇ ਇਹਨਾਂ ਨੇ ਓਕੇ ਕੀਤਾ। ਪੰਜ ਹਜ਼ਾਰ ਕੱਲ੍ਹ ਲੈ ਲਿਆ ਸੀਗਾ, ਉਹਦੇ ਵੀ ਜਿਹੜੇ ਨੋਟ ਹੈ ਸਾਡੇ ਕੋਲ ਹੁਣ ਇੱਥੇ ਹੀ ਰਿਕਵਰ ਹੋ ਗਏ ਆ।